ਮੈਂ ਜ਼ਮੀਨ ਦਾ ਸੌਦਾ ਕੀਤਾ ਸੀਗਾ 3 ਕਰੋੜ 35 ਲੱਖ ਰੁਪਏ ਨੂੰ ਕਿੱਲੇ ਦੇ ਹਿਸਾਬ ਨਾਲ। ਸਿਰਫ ਕਾਗਜ਼ ਹੀ ਰਹਿ ਗਏ ਮੇਰੇ ਕੋਲ, ਕੋਈ ਵੀ ਜਿਹੜਾ ਪਲਾਟ ਹੈ ਜਾਂ ਸ਼ੋਅਰੂਮ ਹੈ ਉਹ ਮੈਨੂੰ ਨਹੀਂ ਦਿੱਤਾ ਗਿਆ। ਕਿਸੇ ਹੋਰ ਖਸਰਾ ਨੰਬਰ ਪਾ ਕੇ ਪਲਾਟ ਨੰਬਰ ਮੇਰੀ ਜ਼ਮੀਨ ਦੇ ਵਿੱਚ ਦੇ ਦਿੱਤੇ। ਉਹਨਾਂ ਨੇ ਮੈਨੂੰ ਜਾਂਦਿਆਂ ਹੀ ਐਸਪੀ ਮਨਪ੍ਰੀਤ ਸਿੰਘ ਨੇ ਕਿਹਾ ਵੀ ਤੇਰੇ 'ਤੇ FIR ਕਰ ਦਿੱਤੀ ਜਾਵੇਗੀ। ਮੈਂ ਉਸ ਉਸਾਰੀ ਨੂੰ ਕਿਹਾ ਵੀ ਕੋਰਟ ਦੇ ਵਿੱਚ ਸਟੇਅ ਹੈ, ਰੋਕਣਾ ਚਾਹੀਦਾ ਹੈ, ਪਰ ਉਹ ਇਹ ਲੋਕ ਜਿਹੜੇ ਹੈ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ। ਇੱਥੋਂ ਤੱਕ ਕਿ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਇਹ ਬੇਨਤੀ ਕਰ ਚੁੱਕਿਆ, ਉਹਨਾਂ ਕੋਲ ਲਿਖਤੀ ਮੇਰੇ ਕੋਲ ਹੈ ਨੇ। ਇਹੀ ਮੰਗ ਕਰਦਾ ਹਾਂ ਵੀ ਕਾਨੂੰਨ ਦੇ ਰਾਹੀਂ ਮੇਰੇ ਜਿਹੜੇ ਹਿੱਤ ਦੀ ਰੱਖਿਆ ਕੀਤੀ ਜਾਵੇ।
On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਅੱਜ ਅਸੀਂ mohali Press Club ਦੇ ਵਿੱਚ ਪਹੁੰਚੇ ਹਾਂ। ਇੱਥੇ ਜਿਹੜਾ ਇੱਕ ਮਸ਼ਹੂਰ ਡਿਵੈਲਪਰ ਦੇ ਵੱਲੋਂ ਇੱਕ ਜ਼ਮੀਨ ਦੇ ਮਾਲਕ ਦੇ ਜਾਅਲੀ ਦੇ ਜਿਹੜੇ ਆ ਦਸਤਕ ਕਰਕੇ ਉਹਨਾਂ ਦੀ ਜ਼ਮੀਨ ਜਿਹੜੀ ਆ ਕਰੋੜਾਂ ਰੁਪਏ ਦੀ ਵੇਚ ਦਿੱਤੀ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਅੱਜ ਉਹ ਜਿਹੜੇ ਜ਼ਮੀਨ ਦੇ ਮਾਲਕ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਦੇ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੁੱਚਾ ਸਿੰਘ ਜੀ, ਪੁੱਤਰ ਸਰਦਾਰ ਅਜੀਤ ਸਿੰਘ, ਪਿੰਡ ਰਾਏਪੁਰ, ਤਹਿਸੀਲ ਤੇ ਜ਼ਿਲ੍ਹਾ mohali, ਖੇਵੜਦਾਰ ਪਿੰਡ ਹਸਨਪੁਰ ਦੇ ਵਿੱਚ ਜ਼ਮੀਨ ਹੈ ਜੀ ਮੇਰੇ ਕੋਲੇ। 16 ਕਨਾਲ 2 ਮਰਲੇ ਜ਼ਮੀਨ ਹੈ ਜੀ, ਜਿਸ ਦਾ ਮੈਂ ਸੌਦਾ 2015 ਦੇ ਵਿੱਚ ਜਰਨੈਲ ਸਿੰਘ ਬਾਜਵਾ ਦੇ ਨਾਲ ਸਨੀ ਇਨਕਲੇਵ ਦਾ ਜਿਹੜਾ ਬਾਜਵਾ ਡਿਵੈਲਪਰਸ ਦੇ ਨਾਂ 'ਤੇ ਹੈ ਜਿਹੜਾ ਪ੍ਰੋਜੈਕਟ, ਉਸ ਦੇ ਵਿੱਚ ਮੈਂ ਜ਼ਮੀਨ ਦਾ ਸੌਦਾ ਕੀਤਾ ਸੀਗਾ 3 ਕਰੋੜ 35 ਲੱਖ ਰੁਪਏ ਨੂੰ ਕਿੱਲੇ ਦੇ ਹਿਸਾਬ ਨਾਲ। ਪਰ ਜਰਨੈਲ ਸਿੰਘ ਬਾਜਵਾ ਨੇ ਸ਼ੁਰੂ ਤੋਂ ਹੀ ਜਿਹੜਾ ਸੀਗਾ ਉਹ ਆਪਣੀ ਨੀਤ ਦੇ ਨਾਲ ਆਪਣੀ ਜਿਹੜੀ ਸੀਗੀ ਧੋਖਾਧੜੀ ਕਰਨ ਦੇ ਨਾਲ ਆਪਣਾ ਉਸਨੇ ਮੈਨੂੰ ਜਿਹੜਾ ਬਿਆਨਾ ਕੀਤਾ, ਉਸਦੇ ਚੈੱਕ ਵੀ ਜਿਹੜੇ ਸੀਗੇ 4 ਚੈੱਕ ਉਹ ਬਾਊਂਸ ਹੋ ਗਏ ਸੀਗੇ, ਜਿਹਦੇ ਵਿੱਚ ਉਸਨੇ ਮੈਨੂੰ 30 ਲੱਖ ਨਗਦ ਅਤੇ 70 ਲੱਖ ਦੇ ਚੈੱਕ ਦਿੱਤੇ ਸੀਗੇ ਅਤੇ ਹਰੇਕ ਚੈੱਕ ਦੀ ਕੀਮਤ ਜਿਹੜੀ ਸੀਗੀ ਉਹ 5 ਲੱਖ ਰੁਪਈਏ ਸੀਗੀ। ਪਰ ਉਸਦੇ ਵਿੱਚ ਵੀ ਜਿਹੜੇ ਸੀਗੇ 4 ਚੈੱਕ ਜਿਹੜੇ ਸੀਗੇ ਉਹ ਬੈਂਕ ਵਿੱਚ ਲਾਉਣ 'ਤੇ ਬਾਊਂਸ ਹੋ ਗਏ। ਪਰ ਫਿਰ ਵੀ ਮੇਰੇ ਵੱਲੋਂ ਜਿਹੜੇ ਸੀ ਉਹ ਕੋਰਟ ਰਾਹੀਂ ਜਿਹੜੇ ਚੈੱਕ ਹੈ 138 ਸੈਕਸ਼ਨ ਦੇ ਵਿੱਚ ਉਹ ਖਰੜ ਕੋਰਟ ਦੇ ਅਦਾਲਤ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਕੈਸ਼ ਕਰਵਾਏ ਗਏ ਤੇ ਲਗਾ ਕੇ। ਇਸ ਦੇ ਬਾਅਦ ਦੇ ਵਿੱਚ ਇਸਨੇ 2016 ਦੇ ਵਿੱਚ 19/1/2016 ਨੂੰ ਇੱਕ ਕਿੱਲੇ ਦੀ ਰਜਿਸਟਰੀ 8 ਕਨਾਲ 1 ਮਰਲੇ ਦੀ ਰਜਿਸਟਰੀ ਸੀਗੀ ਜਿਹੜੀ ਉਹ ਮੇਰੇ ਕੋਲੋਂ ਕਰਵਾ ਲਈ ਕਿ ਜਿਹੜਾ ਆ ਬਾਕੀ ਦੀ ਰਜਿਸਟਰੀ ਬਾਅਦ ਦੇ ਵਿੱਚ ਕਰਵਾ ਲਈ ਜਾਵੇਗੀ। ਤਾਂ ਉਸਦੇ ਵਿੱਚ ਮੈਨੂੰ ਜਿਹੜੇ ਸੀ 1 ਕਰੋੜ 25 ਲੱਖ ਰੁਪਏ ਦੀ ਇਹਨੇ ਰਜਿਸਟਰੀ ਕਰਵਾਈ ਅਤੇ ਨਾਲ 3 ਜਿਹੜੀਆਂ ਸੀਗੀਆਂ ਰਿਹਾਇਸ਼ੀ ਪਲਾਟ ਅਤੇ ਇੱਕ ਜਿਹੜਾ ਸ਼ੋਅਰੂਮ ਦੇਣਾ ਕੀਤਾ ਸੀਗਾ, ਜਿਸ ਦੀਆਂ ਮੈਨੂੰ ਇਸਨੇ NDC ਜਾਰੀ ਕਰ ਦਿੱਤੀਆਂ ਸੀਗੀਆਂ। ਪਰ ਜਿਹੜੀਆਂ NDC ਜਾਰੀ ਕੀਤੀਆਂ ਸੀਗੀਆਂ, ਉਹ ਸਿਰਫ ਕਾਗਜ਼ ਹੀ ਰਹਿ ਗਏ ਮੇਰੇ ਕੋਲ। ਕੋਈ ਵੀ ਜਿਹੜਾ ਪਲਾਟ ਹੈ ਜਾਂ ਸ਼ੋਅਰੂਮ ਹੈ, ਉਹ ਮੈਨੂੰ ਨਹੀਂ ਦਿੱਤਾ ਗਿਆ। ਤਾਂ ਹਾਂਜੀ, ਇਸ ਤੋਂ ਬਾਅਦ ਜਦੋਂ ਪਰ ਇਸ ਨੇ ਕੀ ਕੀਤਾ, ਮੇਰੀ ਜਿਹੜੀ ਦੂਜੀ ਜ਼ਮੀਨ ਰਹਿੰਦੀ ਸੀ 8 ਕਨਾਲ 1 ਮਰਲਾ, 16 ਕਨਾਲ 2 ਮਰਲੇ, ਸਾਰੇ ਦੇ ਹੀ ਜਾਅਲੀ ਕੰਸੈਂਟ ਬਣਾ ਕੇ ਮੇਰੇ ਸਾਈਨ ਆਪ ਹੀ ਕਰਕੇ ਔਰ ਉਹ ਗਮਾਡਾ ਦੇ ਵਿੱਚੋਂ ਸਾਰੀ ਜ਼ਮੀਨ ਦੇ ਵਿੱਚ ਨਕਸ਼ਾ ਪਾਸ ਕਰਾ ਲਿਆ ਔਰ ਮੈਨੂੰ ਕੋਈ ਉਹਦਾ ਮੁੱਲ ਨਹੀਂ ਦਿੱਤਾ ਦੂਜੀ ਜ਼ਮੀਨ ਦਾ, ਔਰ ਸਾਰੇ ਦੇ ਵਿੱਚ ਇਸਨੇ ਪਲਾਟ ਵੇਚ ਦਿੱਤੇ। ਤਾਂ ਬਹੁਤ ਵੱਡੀ ਮੇਰੇ ਨਾਲ ਠੱਗੀ ਹੋ ਗਈ। ਅਤੇ ਜਦੋਂ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਤਾਂ ਮੈਂ ਜਿਹੜਾ ਸੀ ਪਹਿਲਾਂ ਤਾਂ ਕੋਰਟ ਤੋਂ ਸਟੇਅ ਲਿਆ, ਪੁਲਿਸ ਨੂੰ ਕਾਫੀ ਜਿਹੜੀਆਂ ਦਰਖਾਸਤਾਂ ਦਿੱਤੀਆਂ SSP ਦਫ਼ਤਰ, ਪਰ ਉਸ ਸਮੇਂ ਦੇ ਵਿੱਚ 2018 ਦੇ ਵਿੱਚ ਕੋਈ ਗੱਲ ਮੇਰੀ ਨਹੀਂ ਸੁਣੀ ਗਈ, ਨਾ ਕੋਈ ਕਾਰਵਾਈ ਕੀਤੀ ਅਤੇ ਉਹ ਜਿਹੜਾ ਸਾਰੇ ਸੀਗੀ ਇਹ ਦਰਖਾਸਤਾਂ ਮੇਰੀਆਂ ਦਾਖਲ ਦਫ਼ਤਰ ਕਰ ਦਿੱਤੀਆਂ ਗਈਆਂ। ਤਾਂ ਮੈਂ ਇਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਗਿਆ ਅਤੇ ਉੱਥੋਂ ਮੈਨੂੰ 2018 ਦੇ ਵਿੱਚ 17/10/2018 ਨੂੰ ਸਟੇਅ ਪ੍ਰਾਪਤ ਹੋਇਆ ਕਿ ਜ਼ਮੀਨ ਦੇ ਉੱਤੇ ਕੋਈ ਵੀ ਜਿੰਨਾ ਚਿਰ ਇਹ ਕੇਸ ਚੱਲਦਾ ਹੈ, ਉਨਾ ਚਿਰ ਕੋਈ ਵੀ ਇਹਦੇ ਉੱਤੇ ਉਸਾਰੀ ਨਾ ਹੋਵੇ। ਤਾਂ ਇਸ ਤਰ੍ਹਾਂ ਮੇਰਾ ਜਿਹੜਾ ਸੀ ਮੈਨੂੰ ਕੁਛ ਰਾਹਤ ਮਿਲੀ। ਪਰ ਜਰਨੈਲ ਸਿੰਘ ਬਾਜਵਾ ਨੇ ਜਿਹੜਾ ਮੇਰਾ ਇੱਕ ਕਿੱਲਾ ਰਹਿੰਦਾ ਸੀਗਾ, ਉਹ ਜਿਹਦੇ ਵਿੱਚ ਜਾਅਲੀ ਕੰਸੈਂਟ ਲਾ ਕੇ ਮੇਰੇ ਦਸਤਖਤ ਆਪ ਕਰਕੇ ਪਲਾਟ ਵੇਚੇ ਸੀਗੇ, ਉਸ ਦੇ ਵਿੱਚ ਇਸਨੇ ਕਿਸੇ ਹੋਰ ਖਸਰਾ ਨੰਬਰ ਪਾ ਕੇ ਪਲਾਟ ਨੰਬਰ ਮੇਰੀ ਜ਼ਮੀਨ ਦੇ ਵਿੱਚ ਦੇ ਦਿੱਤੇ। ਅਤੇ ਇਸ ਤਰ੍ਹਾਂ ਉਹ ਜਿਹੜੇ ਖਰੀਦਦਾਰ ਸੀਗੇ ਉਹ ਕੰਸਟਰਕਸ਼ਨ ਕਰਨ ਲੱਗੇ ਅਤੇ ਬੜੀ ਵਾਰ ਰੋਕਿਆ ਵੀ, ਉਹ ਕੁਝ ਤਾਂ ਵਿਅਕਤੀ ਰੁਕ ਗਏ ਪਰ ਕੁਝ ਨਹੀਂ ਰੁਕੇ। ਅਤੇ ਇਸੇ ਤਰ੍ਹਾਂ ਹੀ ਪਿਛਲੇ ਸਾਲ 9 ਸਤੰਬਰ ਨੂੰ 2024 ਨੂੰ ਕਾਫੀ ਜਾਣੇ ਸੀਗੇ ਜਿਹੜੇ ਪਲਾਟ ਮਾਲਕ, ਜਿਨ੍ਹਾਂ ਦੇ ਵਿੱਚ ਕੁਝ ਅਸਰ ਰਸੂਖ ਹੈ ਵਾਲੇ ਸੀਗੇ, ਜਿੱਦਾਂ SS board ਦੇ ਇੱਕ ਅਜੈਬ ਸਿੰਘ ਹੈ, ਉਹ ਮੈਂਬਰ ਰਹਿ ਚੁੱਕੇ ਹੈ, ਔਰ ਯੂਨੀਵਰਸਿਟੀ ਦੇ ਵਿੱਚ ਕਈ ਜਿਹੜੇ ਪ੍ਰੋਫੈਸਰ ਸੀਗੇ ਅਸਰ ਰਸੂਖ ਵਾਲੇ, ਉਹਨਾਂ ਨੇ ਮੈਂ ਆਪਣੀ ਜ਼ਮੀਨ ਦੇ ਆਲੇ ਦੁਆਲੇ ਪੋਲ ਲਗਾਏ ਸੀਗੇ, ਉਹ ਵੀ ਇਹਨਾਂ ਨੇ ਤੋੜ ਦਿੱਤੇ।
ਤੁਸੀਂ ਕਹਿ ਰਹੇ ਹੋ ਵੀ ਇਹ ਤੁਹਾਡੀ ਜ਼ਮੀਨ ਸੀ ਜਿਹੜੇ ਡਿਵੈਲਪਰ ਦੇ ਵੱਲੋਂ ਜਾਅਲੀ ਦਸਤਖਤ ਕਰਕੇ ਜਿਹੜੀ ਹੈ ਉਹ ਵੇਚ ਦਿੱਤੀ ਗਈ ਆ, ਤਾਂ ਤੁਹਾਡੇ ਕੋਲ ਜਿਹੜੀ ਇਹ ਜ਼ਮੀਨ ਆ ਤੁਹਾਡੀ ਖੁਦ ਦੇ ਹੋਣ ਦੇ ਕੋਈ ਸਬੂਤ ਹੈ ਇਹਦੇ?
ਹਾਂਜੀ, ਮੇਰੀ ਜ਼ਮੀਨ ਇਹ ਮੈਨੂੰ ਜਿਹੜੀ ਹੈ ਆਪਣੇ ਬਜ਼ੁਰਗਾਂ ਵੱਲੋਂ, ਪਿਤਾ ਜੀ ਤੋਂ ਅੱਗੇ ਮੈਨੂੰ ਐਂਸੈਸਟਰ ਤੋਂ ਮਿਲੀ ਹੈ, ਉਹਦੇ ਵਿੱਚ ਮੇਰੇ ਨਾਮ 'ਤੇ ਹੈ। ਔਰ ਇਸ ਜ਼ਮੀਨ ਦਾ ਜਿਹੜਾ ਸਟੇਅ ਹੋਇਆ ਆ, ਉਹ ਮਾਲ ਰਿਕਾਰਡ ਦੇ ਵਿੱਚ ਫਰਦ ਦੇ ਵਿੱਚ ਵੀ ਚੜ੍ਹਿਆ ਹੋਇਆ ਹੈ, ਜਿਸ ਦੇ ਵਿੱਚ ਇਹ ਲਿਖਿਆ ਹੈ ਕਿ ਵੀ ਇਸ ਜ਼ਮੀਨ ਦੇ ਵਿੱਚ ਜਿਹੜਾ ਪੈਸਾ ਰਹਿੰਦਾ ਏ ਔਰ ਜਿਹੜਾ ਇਸ ਦੇ ਵਿੱਚ ਉਸਾਰੀ ਹੈ, ਉਹ ਜਿੰਨਾ ਚਿਰ ਇਹ ਮੁਕੱਦਮਾ ਕੋਈ ਇਹਦਾ ਫੈਸਲਾ ਨਹੀਂ ਹੁੰਦਾ, ਉਨਾ ਚਿਰ ਇਸ 'ਤੇ ਕੋਈ ਵੀ ਕੰਮ ਨਹੀਂ ਹੋਵੇਗਾ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸਟੇ ਤੋਂ ਬਾਅਦ ਵੀ ਜਿਹੜੀ ਹੈ ਜ਼ਮੀਨ 'ਤੇ ਉਸਾਰੀ ਹੋ ਰਹੀ ਹੈ, ਤਾਂ ਇਹਦੇ ਮਾਮਲੇ 'ਤੇ ਕੋਈ ਕਾਰਵਾਈ ਕੀਤੀ ਗਈ ਹੋਵੇ, ਕੋਈ ਸ਼ਿਕਾਇਤ ਕੀਤੀ ਗਈ ਹੋਵੇ?
ਹਾਂਜੀ, ਕਾਫੀ ਮੈਂ ਸ਼ਿਕਾਇਤ ਸੀ ਜਿਹੜੀਆਂ ਇਹਦੇ ਵਿੱਚ ਦਿੱਤੀਆਂ ਨੇ। ਜਿਸ ਤਰ੍ਹਾਂ ਮੈਂ ਹੁਣੇ ਦੱਸ ਕੇ ਆਇਆ ਵੀ ਦੱਸਿਆ ਵੀ ਸਤੰਬਰ ਦੇ ਵਿੱਚ 9 ਸਤੰਬਰ 2024 ਨੂੰ ਮੈਂ ਜਦੋਂ ਐਪਲੀਕੇਸ਼ਨ ਲੈ ਕੇ SSP ਸਾਹਿਬ ਤੋਂ ਮਾਰਕ ਕਰਵਾ ਕੇ SP ਸਾਹਿਬ ਨੂੰ ਦਿੱਤੀ, SP ਦਿਹਾਤੀ ਰੂਰਲ ਨੂੰ, ਤਾਂ ਉਹਨਾਂ ਨੇ ਮੈਨੂੰ ਜਾਂਦਿਆਂ ਹੀ SP Manpreet Singh ਨੇ ਕਿਹਾ ਵੀ ਤੇਰੇ 'ਤੇ FIR ਕਰ ਦਿੱਤੀ ਜਾਵੇਗੀ। ਅਤੇ ਮੈਂ ਬੜਾ ਹੈਰਾਨ ਵੀ ਮੈਂ ਤਾਂ ਜੇ ਕੋਈ ਗੱਲ ਆਪਣੀ ਦੱਸੀ ਵੀ ਨਹੀਂ ਜਾ ਕੇ, ਇਹ ਪਹਿਲਾਂ ਹੀ ਮੇਰੇ 'ਤੇ ਕਹਿ ਰਹੇ ਨੇ, ਕਹਿੰਦੇ ਮੈਨੂੰ ਪਤਾ ਲੱਗਿਆ ਹੈ ਵੀ ਤੂੰ ਪਲਾਟਾਂ ਵਾਲਿਆਂ ਨੂੰ ਰੋਕਦਾ ਹੈ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਮੇਰੇ ਕੋਲ ਇਸ ਜ਼ਮੀਨ ਦੇ ਉੱਤੇ ਸਟੇਅ ਹੈ ਔਰ ਜਿਹੜਾ ਆ ਇਸ ਦੇ ਵਿੱਚ ਕੰਸਟਰਕਸ਼ਨ ਦੇ ਉੱਤੇ ਸਟੇਅ ਲੱਗੀ ਹੋਈ ਹੈ, ਤਾਂ ਪਰ ਮੇਰੀ ਕੋਈ ਗੱਲ ਨਹੀਂ ਮੰਨੀ ਉਹਨਾਂ ਨੇ। ਔਰ ਜਿਹੜੇ ਜਿੰਨੇ ਵੀ ਉਹਦੇ ਵਿੱਚ ਸੀਗੇ ਲੋਕ ਉਹ ਉਸਾਰੀ ਕਰਨ ਆਏ ਹੋਏ, ਸਾਰਿਆਂ ਦੇ ਬਿਆਨ ਮੇਰੇ ਉਲਟ ਲਿਖ ਕੇ ਉਹ ਕੋਰਟ ਦੇ ਵਿੱਚ ਜਿਹੜਾ ਸੀਗਾ, ਮੈਂ ਕਿਉਂਕਿ ਜਿਹੜੀ ਸੀਗੀ ਕੰਟੈਂਪਟ ਕੇਸ ਪਾਇਆ ਸੀਗਾ ਵੀ ਮੇਰੀ ਜ਼ਮੀਨ ਦੇ ਵਿੱਚ ਉਸਾਰੀ ਹੋ ਰਹੀ ਹੈ, ਤਾਂ ਸਾਰੀ ਉਹ ਜਿਹੜਾ ਸੀ ਇਨਕੁਆਇਰੀ ਦੇ ਵਿੱਚ ਇਹਨਾਂ ਨੇ ਲਿਖਿਆ ਵੀ ਉੱਥੇ ਕੋਈ ਉਸਾਰੀ ਨਹੀਂ ਹੋ ਰਹੀ, ਜਦੋਂ ਕਿ JCB machine ਲੱਗੀ ਹੋਈ ਸੀ, JCB machine ਦੇ ਉੱਤੇ ਨੰਬਰ ਲਿਖਿਆ ਹੋਇਆ ਸੀ, ਪਰ ਕਿਸੇ ਨੇ ਇਹ ਇਨਕੁਆਇਰੀ ਇਹਦੀ ਨਹੀਂ ਕੀਤੀ ਵੀ, ਅਤੇ ਸਿਰਫ ਉਹਨਾਂ ਦੇ ਬਿਆਨਾਂ 'ਤੇ ਲਿਖਿਆ ਵੀ ਸਾਨੂੰ ਪਤਾ ਹੀ ਨਹੀਂ, ਕਹਿੰਦੇ JCB ਕੌਣ ਲੈ ਕੇ ਆਇਆ ਸੀ। ਇਹ ਕਿਸ ਤਰ੍ਹਾਂ ਹੋ ਸਕਦਾ ਆ? ਕਿਉਂਕਿ JCB ਕੋਈ ਤਾਂ ਲੈ ਕੇ ਆਇਆ ਸੀ ਉੱਥੇ ਨੀਹਾਂ ਪੁੱਟਣ ਦੇ ਲਈ, ਪਰ ਕੋਈ ਵੀ ਜਿਹੜੇ ਇਹ ਬਿਆਨ ਸੀਗੇ ਸਾਰੇ ਇਹ ਉਲਟ ਲਿਖ ਕੇ ਉੱਥੇ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਜਮ੍ਹਾਂ ਕਰਵਾਏ ਗਏ।
ਜਿਹੜੀ ਉਸ ਜ਼ਮੀਨ 'ਤੇ ਉਸਾਰੀ ਹੋ ਰਹੀ ਆ, ਉਹ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਆ, ਉਹਨਾਂ ਨੂੰ ਦੱਸਿਆ ਵੀ ਇਹ ਜਾਅਲੀ ਰੂਪ ਦੇ ਵਿੱਚ ਵੇਚੀ ਹੋਈ ਜ਼ਮੀਨ ਆ, ਤਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਸੀ?
ਕਿਉਂਕਿ ਦੇਖੋ ਜੀ, ਇਸ ਤਰ੍ਹਾਂ ਆ, ਉਹ ਲੋਕ ਮੰਨਣ ਦੇ ਲਈ ਇਸ ਗੱਲ ਨੂੰ ਤਿਆਰ ਹੀ ਨਹੀਂ ਹੈਗੇ, ਕਿਉਂਕਿ ਉਹਨਾਂ ਨੇ ਬੜੇ ਜਿਹੜਾ ਆ ਸ਼ੁਰੂਆਤੀ ਜਿਹੜੀ ਕੀਮਤ ਆ ਉਹਦੇ ਉੱਤੇ ਪਲਾਟ ਖਰੀਦੇ ਨੇ। ਇਸ ਸਮੇਂ ਜਿਹੜਾ ਆ ਉਹਦੇ ਵਿੱਚ ਕੀਮਤਾਂ ਵਧਣ ਕਾਰਨ ਉਹ ਇਸ ਗੱਲ ਨੂੰ ਕੋਈ ਵੀ ਮੰਨਣ ਦੇ ਲਈ ਤਿਆਰ ਹੀ ਨਹੀਂ ਹੈਗਾ। ਜਦੋਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਵੀ ਆਹ ਜ਼ਮੀਨ ਦੇ ਉੱਤੇ ਸਟੇਅ ਹੈ, ਆਹ ਖਸਰਾ ਨੰਬਰ ਨੇ ਮੇਰੀ ਜ਼ਮੀਨ ਦੇ ਉੱਤੇ, ਕਿਉਂਕਿ ਜ਼ਮੀਨ ਦੇ ਉੱਤੇ ਜਿਹੜਾ ਮਾਲ ਰਿਕਾਰਡ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ ਖਸਰਾ ਨੰਬਰ ਹੀ ਹੁੰਦੇ ਨੇ, ਜਿਸ ਤਰ੍ਹਾਂ ਤੁਹਾਨੂੰ ਪਤਾ ਹੋਵੇਗਾ। ਪਰ ਉਹ ਲੋਕ ਕਹਿੰਦੇ ਨੇ ਵੀ ਸਾਨੂੰ ਤਾਂ ਪਲਾਟ ਨੰਬਰ ਦਿੱਤਾ ਹੈ ਜੀ, ਕਿਉਂਕਿ ਜਰਨੈਲ ਸਿੰਘ ਬਾਜਵਾ ਨੇ ਧੋਖਾਧੜੀ ਕਰਦੇ ਹੋਏ ਉਹਨਾਂ ਨਾਲ ਵੀ ਕਿਸੇ ਹੋਰ ਖਸਰਾ ਨੰਬਰ ਦੀ ਰਜਿਸਟਰੀ ਕਰਾ ਕੇ ਪਲਾਟ ਜਿਹੜੇ ਉਹ ਮੇਰੀ ਜ਼ਮੀਨ ਦੇ ਵਿੱਚ ਦੇ ਦਿੱਤੇ ਹੈ। ਤਾਂ ਇਸ ਤਰ੍ਹਾਂ ਵੀ ਉਹਨਾਂ ਨਾਲ ਵੀ ਧੋਖਾਧੜੀ ਹੈ, ਪਰ ਉਹਨਾਂ ਵੱਲੋਂ ਚਾਰਜੋਈ ਕਰਨ ਦੇ ਬਜਾਏ ਮੇਰੇ ਨਾਲ ਹੀ ਉਹਨਾਂ ਦੀ ਜਿਹੜੀ ਹੈ ਉਹ ਕਨਫਲਿਕਟ ਪੈਦਾ ਹੋ ਗਿਆ ਆ। ਮੈਂ ਉਸ ਉਸਾਰੀ ਨੂੰ ਕਿਹਾ ਵੀ ਕੋਰਟ ਦੇ ਵਿੱਚ ਸਟੇਅ ਹੈ, ਰੋਕਣਾ ਚਾਹੀਦਾ ਹੈ, ਪਰ ਉਹ ਇਹ ਲੋਕ ਜਿਹੜੇ ਹੈ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ, ਅਤੇ ਬਾਜਵਾ, ਜਰਨੈਲ ਸਿੰਘ ਬਾਜਵਾ ਦੀ ਸ਼ਹਿ ਦੇ ਉੱਤੇ ਅਤੇ ਹੋਰ ਜਿਹੜੇ ਉਹਨਾਂ ਦੇ ਗੁੰਡੇ ਅਨਸਰ ਰੱਖੇ ਹੋਏ ਨੇ ਉਹਨਾਂ ਨੇ, ਉਹਨਾਂ ਦੀ ਸ਼ਹਿ 'ਤੇ ਉਹ ਉਸਾਰੀ ਕਰਵਾ ਰਹੇ ਨੇ। ਅਤੇ ਹੁਣ ਵੀ ਲਾਟੈਸਟ ਉਹ ਆ ਪਿਛਲੇ 9 ਇਸੇ ਤਰੀਕ ਨੂੰ ਅਗਸਤ, 9 ਅਗਸਤ ਨੂੰ ਰੱਖੜੀ ਵਾਲੇ ਦਿਨ ਉਹਨਾਂ ਨੇ, ਮੈਂ ਉੱਥੇ ਖੇਤ ਦੇ ਵਿੱਚ ਗਾਵਾਂ ਰੱਖੀਆਂ ਹੋਈਆਂ ਨੇ, ਪਰ ਉਹਨਾਂ ਨੇ ਮੇਰੇ ਉਹਨਾਂ ਵਿਅਕਤੀਆਂ ਨੂੰ ਕੈਪਚਰ ਕਰਕੇ ਉਹਨਾਂ ਨੂੰ ਬੰਧਕ ਬਣਾ ਕੇ ਅਤੇ ਰਾਤ ਨੂੰ ਤੜਕੇ ਤੱਕ ਲੈਂਟਰ ਪਾ ਲਿਆ ਸੀਗਾ ਜੀ।
ਮੇਰੇ ਵੱਲੋਂ ਬੜੀ ਭੱਜ ਦੌੜ ਕੀਤੀ ਗਈ, ਪਰ ਮੇਰੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਅਜੇ ਤੱਕ ਵੀ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਇੰਨੇ ਦਿਨ ਬੀਤ ਜਾਣ ਦੇ ਉੱਤੇ ਵੀ। ਮੈਂ SSP ਸਾਹਿਬ ਨੂੰ ਔਰ DSP ਸਾਹਿਬ ਨੂੰ ਖਰੜ ਔਰ SHO ਸਾਹਿਬ ਨੂੰ ਬੇਨਤੀ ਕਰ ਚੁੱਕਿਆ ਹਾਂ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਪਰ ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਹੋਈ।
ਜਿਹੜੇ ਡਿਵੈਲਪਰ ਨੇ, ਜਿਨ੍ਹਾਂ ਨੇ ਜਾਅਲੀ ਦਸਤਖ਼ਤ ਕਰਕੇ ਜ਼ਮੀਨ ਵੇਚੀ ਆ, ਕਰੋੜਾਂ ਰੁਪਏ ਜਿਹੜੇ ਕਮਾਏ ਨੇ ਉਹਨਾਂ ਨੇ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ?
ਹਾਂਜੀ, ਉਹਨਾਂ ਦੇ ਗੱਲਬਾਤ ਹੁੰਦੀ ਹੈ, ਉਹ ਤਾਂ ਪ੍ਰੈਸ਼ਰਾਈਜ਼ ਮੈਨੂੰ ਕਰ ਰਹੇ ਨੇ। ਉਹ ਕਦੀ ਕਹਿ ਦਿੰਦੇ ਨੇ ਜੀ ਇੰਨੇ ਪੈਸੇ ਲੈ ਲਓ ਜੀ, ਇਸ ਤਰ੍ਹਾਂ ਸਮਝੌਤਾ ਕਰ ਲਓ ਜੀ, ਪਲਾਟ ਲੈ ਲਓ ਜੀ ਤੁਸੀਂ ਪਲਾਟ, ਜਦੋਂ ਕਿ ਉਹ ਪਹਿਲਾਂ ਹੀ ਵੇਚ ਚੁੱਕੇ ਨੇ। ਤਾਂ ਇਸ ਤਰ੍ਹਾਂ ਮੈਨੂੰ ਫਿਰ ਉਹ ਧੋਖਾਧੜੀ ਦੇ ਵਿੱਚ ਰੱਖ ਕੇ ਫਿਰ ਮੇਰੇ ਨਾਲ ਕਰ ਸਕਦੇ ਨੇ ਇਸ ਤਰ੍ਹਾਂ ਕਨਫਲਿਕਟ ਪੈਦਾ। ਇਸ ਕਰਕੇ ਜਿਹੜਾ ਹੈ ਮੈਂ ਉਹਨਾਂ ਨੂੰ ਕਿਹਾ ਵੀ ਕੀਮਤ ਮੈਨੂੰ ਇੱਕ ਦੇ ਦਿੱਤੀ ਜਾਵੇ ਇਸ ਦੀ, ਜਿਹੜੀ ਅੱਜ ਦੀ ਕੀਮਤ ਹੈ ਮਾਰਕੀਟ ਦੀ, ਉਹ ਦੇ ਦਿੱਤੀ ਜਾਵੇ, ਮੈਂ ਫੈਸਲਾ ਕਰਨ ਲਈ ਤਿਆਰ ਹਾਂ। ਪਰ ਉਹਨਾਂ ਵੱਲੋਂ ਇਹੀ ਟਾਲ ਮਟੋਲ ਕੀਤਾ ਜਾਂਦਾ ਆ ਔਰ ਉਹ ਕਹਿੰਦੇ ਕੋਈ ਗੱਲ ਨਹੀਂ ਵੀ 2 ਮਹੀਨੇ ਹੋਰ ਅੰਦਰ ਲਾ ਆਵਾਂਗੇ, ਪਰ ਇੰਨਾ ਪ੍ਰਾਈਜ਼ ਨਹੀਂ ਅਸੀਂ ਦੇਣਾ ਹੈ।
ਤੁਸੀਂ ਕਿੰਨੀ ਕੀਮਤ ਦੀ ਮੰਗ ਕਰਦੇ ਹੋ?
ਮੈਂ ਇਸ ਵੇਲੇ ਜਿਹੜਾ ਸੀਗਾ ਮਾਰਕੀਟ ਪ੍ਰਾਈਸ ਦੇ ਵਿੱਚ ਉਸ ਜ਼ਮੀਨ ਦੇ ਵਿੱਚ ਜਿਹੜਾ ਸੀਗਾ ਉਹ ਮੈਂ 14 ਕਰੋੜ ਰੁਪਏ ਦੀ ਮੰਗ ਕਰਦਾ ਆ ਇੱਕ ਕਿੱਲੇ ਦੇ ਹਿਸਾਬ ਨਾਲ, ਕਿਉਂਕਿ ਮਾਰਕੀਟ ਵੈਲਿਊ ਇਸ ਸਮੇਂ ਦੇ ਵਿੱਚ ਉੱਤੇ ਇੰਨੀ ਹੈਗੀ ਹੈ।
ਜਿਹੜੀ ਤੁਸੀਂ ਪਹਿਲਾਂ ਜ਼ਮੀਨ ਵੇਚੀ ਸੀ, ਉਹਦਾ ਕੀ ਰੇਟ ਸੀਗਾ?
ਉਸ ਸਮੇਂ ਦੇ ਵਿੱਚ 2015 ਦੇ ਵਿੱਚ 3 ਕਰੋੜ 35 ਲੱਖ ਰੁਪਏ ਸੀਗਾ, ਜਿਹਦੀ ਮੈਨੂੰ ਪੂਰੀ ਕੀਮਤ ਉਦੋਂ ਵੀ ਨਹੀਂ ਸੀ ਦਿੱਤੀ ਗਈ, ਕਿਉਂਕਿ ਮੈਨੂੰ ਤਿੰਨ ਪਲਾਟ ਇੱਕ NDC ਦਿੱਤੀ ਗਈ ਸੀ, ਉਹ ਵੀ ਕੁਝ ਨਹੀਂ ਦਿੱਤਾ। ਔਰ ਜਿਹੜਾ ਮੇਰਾ ਬਕਾਇਆ ਰਕਮ ਰਹਿੰਦੀ ਸੀ ਉਸ ਸਮੇਂ ਤੋਂ ਵੀ ਉਹ ਇੱਦਾਂ ਹੀ ਪੈਂਡਿੰਗ ਪਿਆ ਹੈ। ਅਤੇ ਜਦੋਂ ਕਿ ਦੂਜੇ ਪਾਸੇ ਮੈਂ ਜਿਹੜੀ ਜਿਸ ਦੀ ਇੱਕ ਕਿੱਲੇ ਦੀ ਕੀਮਤ ਨਹੀਂ ਵਸੂਲ ਕੀਤੀ, ਅਜੇ ਤੱਕ ਇੱਕ ਪੈਸਾ ਵੀ ਨਹੀਂ ਸੀ ਲਿਆ, ਉਹ ਵੀ ਜ਼ਮੀਨ ਮੇਰੀ ਜਰਨੈਲ ਸਿੰਘ ਬਾਜਵਾ ਨੇ ਮੇਰੀ ਜਾਅਲੀ ਕੰਸੈਂਟ ਬਣਾ ਕੇ ਪਲਾਟ ਉਹਦੇ ਵਿੱਚ ਵੇਚ ਦਿੱਤੇ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ ਵੀ ਕਾਨੂੰਨ ਜਾਂ ਪ੍ਰਸ਼ਾਸਨ ਕੀ ਕੀ ਮੰਗ ਕਰਦੇ ਹੋ ਕਾਨੂੰਨ ਪ੍ਰਸ਼ਾਸਨ ਤੋਂ?
ਹਾਂ, ਮੈਂ ਸਰਕਾਰ ਤੋਂ ਇਹੀ ਮੰਗ ਕਰਾਂਗਾ ਕਿ ਵੀ ਉਹ, ਕਿਉਂਕਿ ਮੈਂ ਇਸ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਉਹਦੇ ਵਿੱਚ ਦਰਖਾਸਤ ਦੇ ਚੁੱਕਿਆ। ਇੱਥੋਂ ਤੱਕ ਕਿ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਇਹ ਬੇਨਤੀ ਕਰ ਚੁੱਕਿਆ। ਉਹਨਾਂ ਕੋਲ ਲਿਖਤੀ ਮੇਰੇ ਕੋਲ ਹੈ ਨੇ ਅਰਜ਼ੀਆਂ ਨੇ। ਉਹ ਬਸ ਜਦੋਂ ਵੀ ਜਾਈਦਾ ਆ, ਉਹ ਕਹਿੰਦੇ ਨੇ ਜੀ ਡਿਪਟੀ ਕਮਿਸ਼ਨਰ ਸਾਹਿਬ ਭੇਜ ਦਿੱਤੀ ਜੀ SD ਸਾਹਿਬ ਨੂੰ, SDM ਸਾਹਿਬ ਨੇ ਭੇਜ ਦਿੱਤੀ ਅੱਗੇ ਤਹਿਸੀਲਦਾਰ ਨੂੰ ਜੀ, ਤਹਿਸੀਲਦਾਰ ਨੇ ਕਾਨੂੰਗੋ ਨੂੰ ਜੀ, ਕਾਨੂੰਗੋ ਨੇ ਪਟਵਾਰੀ ਨੂੰ ਜੀ, ਪਟਵਾਰੀ ਅਜੇ ਕਹਿੰਦੇ ਜੀ ਰਿਪੋਰਟ ਕਰੇਗਾ ਜੀ, ਫਿਰ ਉਹ ਵਾਪਸ ਆਏਗੀ ਕਾਨੂੰਗੋ ਕੋਲੇ, ਫਿਰ SDM ਸਾਹਿਬ ਕੋਲੇ, ਫਿਰ ਤਹਿਸੀਲਦਾਰ ਸਾਹਿਬ ਕੋਲੇ, ਇੱਦਾਂ ਫਿਰ ਉੱਪਰ ਫਿਰ ਉਹ DC ਸਾਹਿਬ ਕੋਈ। ਪਰ ਉਹਨਾਂ ਨੇ SSP ਸਾਹਿਬ ਨੂੰ, ਮੇਰੇ ਕੋਲ ਇਹਦੇ ਵਿੱਚ ਦਰਖਾਸਤ ਮੌਜੂਦ ਹੈ, ਉਹਦੇ ਵਿੱਚ ਲਿਖਿਆ ਹੈ ਕਿ ਉਹ ਕੋਈ ਇਹਦੇ ਵਿੱਚ ਉਸਾਰੀ ਨਾ ਹੋਣ ਦਿੱਤੀ ਜਾਵੇ, ਪਰ ਉਹਦੇ ਵਿੱਚ ਉਸਾਰੀ ਫਿਰ ਵੀ ਹੋ ਚੁੱਕੀ ਹੈ। ਮੈਂ SSP ਸਾਹਿਬ ਨੂੰ ਵੀ ਦਿੱਤੀ ਸੀ ਦਰਖਾਸਤ, ਤਾਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਮਿਣਤੀ ਕਰਾ ਲਓ। ਮਿਣਤੀ ਦੀ ਰਿਪੋਰਟ ਵੀ ਮੇਰੇ ਕੋਲ ਹੈ, ਜਿਸ ਦੇ ਵਿੱਚ ਕਾਨੂੰਗੋ ਕਮਿਸ਼ਨ ਬਿਠਾ ਕੇ ਜਿਹੜੀ ਮੈਂ ਰਿਪੋਰਟ ਲਈ ਹੈ, ਮਿਣਤੀ ਕਰਵਾਈ ਹੈ, ਉਸ ਦੇ ਵਿੱਚ ਵੀ ਸਪਸ਼ਟ ਲਿਖਿਆ ਹੋਇਆ ਹੈ ਵੀ ਜਿਹੜਾ ਇਹ ਉਸਾਰੀ ਹੋ ਰਹੀ ਹੈ, ਉਹ 10 ਮਸਤੀਲ ਦੇ 22 ਨੰਬਰ ਕਿੱਲੇ ਦੇ ਵਿੱਚ, ਜਿਸ ਦੇ ਉੱਪਰ ਸਟੇਅ ਲਾਗੂ ਹੈ ਮਾਨਯੋਗ ਕੋਰਟ ਦਾ, ਉਹਦੇ ਵਿੱਚ ਇਹ ਉਸਾਰੀ ਹੋ ਰਹੀ ਹੈ।
ਜਿਹੜੀ ਇਹ ਜ਼ਮੀਨ ਹੈ, ਇਹ ਕਿਹਦੇ ਨਾਮ ਤੇ ਬੋਲਦੀ ਹੈ?
ਇਹ ਜ਼ਮੀਨ ਹੁਣ ਵੀ ਮੇਰੇ ਨਾਮ 'ਤੇ, ਸੁੱਚਾ ਸਿੰਘ ਪੁੱਤਰ ਸਰਦਾਰ ਅਜੀਤ ਸਿੰਘ, ਮੇਰੇ ਨਾਮ 'ਤੇ ਹੀ ਬੋਲ ਰਹੀ ਹੈ। ਮਾਲ ਰਿਕਾਰਡ ਦੇ ਵਿੱਚ ਜਿਹੜਾ ਸਟੇਅ ਹੈ ਉਹ ਵੀ ਦਰਜ ਹੈ, ਤਾਂ ਕਿ ਕੋਈ ਇਹਦੇ ਵਿੱਚ ਹੋਰ ਛੇੜਛਾੜ ਨਾ ਹੋ ਸਕੇ। ਪਰ ਜਿਹੜਾ ਕਿਉਂਕਿ ਬਿਲਡਰਾਂ ਦੇ ਹੱਥ ਬਹੁਤ ਮਿਲੇ ਹੋਏ ਨੇ ਪਹਿਲਾਂ ਤੋਂ ਹੀ, ਇਹ ਕੀ ਕਰਦੇ ਨੇ, ਜਿਹੜਾ ਕਿਸੇ ਹੋਰ ਖਸਰਾ ਨੰਬਰ ਪਾ ਕੇ, ਰਜਿਸਟਰੀ ਕਰਵਾ ਕੇ ਅਤੇ ਕਬਜ਼ਾ ਜਿਹੜਾ ਆ ਉਹ ਮੇਰੀ ਜ਼ਮੀਨ ਦੇ ਵਿੱਚ ਦੇ ਦਿੰਦੇ ਨੇ।
ਜਿਸ ਤਰ੍ਹਾਂ ਸਟੇਅ ਤੋਂ ਬਾਅਦ ਵੀ ਜਿਹੜੀਆਂ ਜ਼ਮੀਨ ਦੇ ਉੱਤੇ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ, ਜੇ ਮਤਲਬ ਇੱਦਾਂ ਹੀ ਜਾਰੀ ਰਿਹਾ ਤਾਂ ਤੁਸੀਂ ਮਤਲਬ ਆਪਣੀ ਮੰਗ ਦੇ ਲਈ ਕੀ ਕਰੋਗੇ?
ਮੈਂ ਤਾਂ ਸਰਕਾਰ ਤੋਂ ਪਹਿਲੀ ਤਾਂ ਇਹੀ ਹੈ, ਕਿਉਂਕਿ ਮੈਂ ਇੱਕ ਜਿਹੜਾ ਵਾ ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ, ਸਰਕਾਰੀ ਇੰਪਲਾਈ ਹਾਂ, ਇਸ ਕਰਕੇ ਮੈਂ ਇਹੀ ਮੰਗ ਕਰਦਾ ਹਾਂ ਵੀ ਕਾਨੂੰਨ ਦੇ ਰਾਹੀਂ ਮੇਰੇ ਜਿਹੜੇ ਹਿੱਤ ਦੀ ਰੱਖਿਆ ਕੀਤੀ ਜਾਵੇ ਅਤੇ ਜਿਹੜੇ ਇਹ ਲੋਕ ਨੇ ਇਸ ਤਰ੍ਹਾਂ ਦੇ, ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਕੋਈ ਕਿਸੇ ਆਜ਼ਾਦ ਏਜੰਸੀ ਤੋਂ ਜੇਕਰ ਇਸ ਘਪਲੇ ਦੀ ਵੱਡੀ ਪੱਧਰ 'ਤੇ ਜਾਂਚ ਕਰਵਾਈ ਜਾਵੇ ਤਾਂ ਬਹੁਤ ਵੱਡੇ ਪੱਧਰ 'ਤੇ ਜਿਹੜਾ ਆ ਉਹ ਲੋਕਾਂ ਦੇ ਨਾਲ ਨਾਲ, ਠੱਗੀ ਦੇ ਨਾਲ ਨਾਲ ਸਰਕਾਰ ਨੂੰ ਵੀ ਬਹੁਤ ਵੱਡੇ ਪੱਧਰ 'ਤੇ ਚੂਨਾ ਲਗਾਇਆ ਗਿਆ ਆ, ਕਿਉਂਕਿ ਜ਼ਮੀਨ ਪਾਸ ਕਰਨ ਦੇ ਲਈ ਨਾ ਤਾਂ ਗਮਾਡਾ ਦੇ ਵਿੱਚ ਕੋਈ ਜਮ੍ਹਾਂ ਕਰਵਾਇਆ ਗਿਆ ਹੋਵੇਗਾ ਔਰ ਨਾ ਹੀ ਕੋਈ ਟੈਕਸ ਦਿੱਤਾ ਹੋਵੇਗਾ ਇਹਨਾਂ ਲੋਕਾਂ ਨੇ। ਇਸ ਕਰਕੇ ਮੈਂ ਕਹਿੰਦਾ ਵੀ ਇਸ ਦੀ ਵੱਡੀ ਤੋਂ ਪੱਧਰ 'ਤੇ ਜਿਹੜੀ ਹੈ ਸਰਕਾਰ ਨੂੰ ਹੋਏਗੀ ਇਨਕੁਆਇਰੀ ਕਰਾਉਣੀ ਬਣਦੀ ਹੈ, ਤਾਂ ਕਿ ਇਸ ਵੱਡੇ ਘਪਲੇ ਦਾ ਪਤਾ ਚੱਲ ਸਕੇ।
ਬਹੁਤ ਬਹੁਤ ਧੰਨਵਾਦ ਸਰ। ਤਾਂ ਆਪਾਂ ਇਸ ਜ਼ਮੀਨ ਦੇ ਜਿਹੜੇ ਆ ਮਾਲਕ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੀ ਇੱਕ ਕਿੱਲਾ ਜਿਹੜਾ ਜ਼ਮੀਨ ਆ ਉਹ ਕਿਸੇ ਡਿਵੈਲਪਰ ਦੇ ਵੱਲੋਂ ਜਿਹੜੀ ਆ ਜਾਅਲੀ ਦਸਤਖ਼ਤ ਕਰਕੇ ਜਿਹੜੀ ਆ ਕਰੋੜਾਂ ਰੁਪਏ ਦੀ ਵੇਚ ਦਿੱਤੀ ਗਈ ਹੈ। ਤਾਂ ਇਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਜਿਹੜੀ ਆ ਮੌਜੂਦਾ ਸਮੇਂ ਦੇ ਵਿੱਚ ਉਹ ਜ਼ਮੀਨ ਦੀ ਜਿਹੜੀ ਬਣਦੀ ਕੀਮਤ ਹੈ ਜਾਂ ਤਾਂ ਉਹ ਦਿੱਤੀ ਜਾਵੇ, ਜਾਂ ਜਿਹੜੀ ਇਹਨਾਂ ਦੀ ਜ਼ਮੀਨ ਆ ਉਹ ਇਹਨਾਂ ਨੂੰ ਦਿੱਤੀ ਜਾਵੇ। ਤੇ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਇਹਨਾਂ ਦੀ ਜ਼ਮੀਨ ਦੇ ਉੱਤੇ ਆ ਜਿਹੜੀ ਉਹ ਸਟੇਅ ਵੀ ਲਗਾਈ ਗਈ ਹੈ, ਤਾਂ ਸਟੇਅ ਤੋਂ ਬਾਅਦ ਵੀ ਜਿਹੜੀ ਆ ਉਹ ਜ਼ਮੀਨ ਦੇ ਉੱਤੇ ਜਿਹੜੀ ਜ਼ਮੀਨ ਹੁਣ ਖਰੀਦੀ ਹੈ, ਕਿਸੇ ਦੇ ਵੱਲੋਂ ਪਲਾਟ ਖਰੀਦਿਆ ਗਿਆ, ਉਹਨਾਂ ਦੇ ਵੱਲੋਂ ਉਸਾਰੀ ਕੀਤੀ ਜਾ ਰਹੀ ਹੈ। ਤੇ ਇਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਇਹ ਸਾਰੀ ਚੀਜ਼ ਰੋਕਣੀ ਚਾਹੀਦੀ ਹੈ ਤੇ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਜ਼ਮੀਨ ਜਿਹੜੀ ਵਾਪਸ ਮਿਲਣੀ ਚਾਹੀਦੀ ਹੈ। ਜੇ ਜ਼ਮੀਨ ਵਾਪਸ ਨਹੀਂ ਮਿਲਦੀ ਤਾਂ ਅੱਜ ਦਾ ਮੌਜੂਦਾ ਰੇਟ ਜਿਹੜਾ ਹੈ ਉਸ ਜ਼ਮੀਨ ਦਾ ਇਹਨਾਂ ਨੂੰ ਦੇਣਾ ਚਾਹੀਦਾ।
ਤਾਂ ਤੁਹਾਨੂੰ ਦੱਸ ਦਈਏ ਕਿ ਸੁੱਚਾ ਸਿੰਘ ਦੇ ਵੱਲੋਂ ਜਰਨੈਲ ਸਿੰਘ ਬਾਜਵਾ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ ਜਿਹੜਾ ਹੈ ਜਾਅਲੀ ਦਸਤਖ਼ਤ ਕਰਕੇ ਉਹਨਾਂ ਦੀ ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਆ ਉਹ ਵੇਚੀ ਆ, ਉਹਨਾਂ ਦੇ ਨਾਲ ਕਰੋੜਾਂ ਰੁਪਏ ਦੀ ਜਿਹੜੀ ਆ ਠੱਗੀ ਮਾਰੀ ਆ। ਤਾਂ ਇਸ ਸਮੇਂ ਜਿਹੜਾ ਹੈ ਜਰਨੈਲ ਸਿੰਘ ਬਾਜਵਾ ਜਿਹੜਾ ਉਹ ਜੇਲ੍ਹ ਦੇ ਵਿੱਚ ਨੇ।
ਸੋ ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਰਮਨਜੋਤ ਸਿੰਘ, ਕੈਮਰਾਮੈਨ ਮੋਹਨ, ਧੰਨਵਾਦ।